ਹੈਲੋ ਜੀ ਸਾਰਿਆਂ ਨੂੰ ਅਸਲਾਮ ਵਾਲੇਕਮ ਜੀ। ਹੋਰ ਦੱਸੋ ਜੀ, ਕਿਵੇਂ ਸਾਰੇ ਵਧੀਆ? ਆਪਾਂ ਨੂੰ ਬਹੁਤ ਦਿਨ ਹੋ ਗਏ ਜੀ ਕੋਈ ਵਲੌਗ ਨਹੀਂ ਬਣਾਇਆ, ਬਸ ਠੰਡ ਦੀ ਵਜ੍ਹਾ ਤੇ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ। ਦਿਨ ਦਾ ਪਤਾ ਨਹੀਂ ਲੱਗਦਾ ਕਦ ਸ਼ੁਰੂ ਹੁੰਦਾ, ਕਦੋਂ ਖਤਮ ਹੋ ਜਾਂਦਾ ਹੈ। ਅੱਜ ਆਪਾਂ ਚੱਲੇ ਤੇ ਰੋਪੜ ਨੂੰ। ਪਹਿਲਾਂ ਆਪਾਂ ਨੇ ਜਾਣਾ ਹੈ ਬਿੰਦਰਖ ਸਾਹਿਬ, ਫਿਰ ਦੇਖਦੇ ਹਾਂ ਜੇ ਟਾਈਮ ਹੋਇਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਗੇ।
ਨਹੀਂ ਪੁੱਤ, ਨਹੀਂ ਨਹੀਂ, ਤੂੰ ਵੇਲੇ ਜਾਊਂਗਾ ਪਰਸੋਂ।
ਉਹਦੇ ਬਾਅਦ ਜਾਣਾ ਰੋਪੜ ਤੇ ਬਾਕੀ ਫਿਰ ਮਿਲਦੇ ਹਾਂ ਤੁਹਾਨੂੰ ਜੀ। Thank you.
Kartik, ਅਨੇ ਮੈਂ ਉੱਪਰ ਜਾਇਆ।
ਹਾਂਜੀ, ਆਪਾਂ ਨੇ ਲਗਾਇਆ ਹੋਇਆ ਤਾ ਜੀ ਬਿੰਦਰਖ ਸਾਹਿਬ ਸਟਾਲ, ਨਿਊਡਲ ਬਰਗਰ। ਔਰ ਹੁਣ ਮੈਂ ਇੱਥੇ ਨਿਊਡਲਾਂ ਦੀ ਤਿਆਰੀ ਕਰ ਰਹੀ ਤੀ ਜੀ, ਨਿਊਡਲ ਬਣਾ ਰਹੀ ਤੀ। ਔਰ ਬਾਕੀ ਆਪਾਂ ਨੇ ਇੱਥੇ 2 ਦਿਨ ਲਾ ਕੇ ਰੱਖੀ ਸਟਾਲ ਔਰ ਮੇਲਾ, ਨਾਲ ਦੀ ਨਾਲ ਮੇਲਾ ਇੰਜੋਏ ਕਰਿਆ। ਤੁਸੀਂ ਵੀ ਕਰੋ ਜੀ ਸਾਡੇ ਨਾਲ ਮੇਲਾ ਇੰਜੋਏ। ਔਰ ਮੇਰੇ ਵੱਲੋਂ ਜੀ ਸਾਰਿਆਂ ਨੂੰ ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। I hope ਸਾਰਿਆਂ ਦੀ ਲੋਹੜੀ ਬਹੁਤ ਵਧੀਆ ਨਿਕਲੀ ਹੋਊਗੀ, ਪਰ ਜਦੋਂ ਤੱਕ ਮੈਂ ਤੁਹਾਡੇ ਨਾਲ ਬਲੌਗ ਸ਼ੇਅਰ ਕਰੂੰਗੀ, ਉਦੋਂ ਤੱਕ ਲੋਹੜੀ ਤਾਂ ਜੀ ਲੰਘ ਗਈ ਹੋਊਗੀ। ਇਸ ਤੋਂ ਇੱਕ ਦੋ ਦਿਨ ਬਲੌਗ ਤੁਹਾਨੂੰ ਲੇਟ ਮਿਲੂਗਾ, ਕਿਉਂਕਿ ਮੇਲੇ 'ਚ ਬਿਜੀ ਹੋਣ ਕਰਕੇ ਮੇਰਾ ਟਾਈਮ ਨਹੀਂ ਲੱਗਿਆ ਵੀਡੀਓ ਐਡਿਟ ਕਰਕੇ ਅਪਲੋਡ ਕਰਨ ਦਾ। ਬਸ ਫਿਰ ਵੀ ਜੀ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ ਜੀ। ਆ ਜਾਓ ਜੀ, ਹੁਣ ਕਰਦੇ ਹਾਂ ਮੇਲਾ ਇੰਜੋਏ। ਔਰ ਮੈਂ ਦੱਸੋ ਸਾਰੇ ਕਿਵੇਂ, ਵਧੀਆ, ਠੀਕ ਠਾਕ? ਸਾਰੇ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੰਘੀ ਤੁਹਾਡੀ ਸਾਰਿਆਂ ਦੀ ਲੋਹੜੀ ਜੀ, ਔਰ ਕਿੱਥੇ ਕਿੱਥੇ ਲੋਹੜੀ ਦਾ ਮੇਲਾ ਭਰਦਾ ਆ। ਸਾਡੇ ਤਾਰੇ ਲਾਗ ਬਿੰਦਰਖ ਸਾਹਿਬ ਬਹੁਤ ਜ਼ਿਆਦਾ ਮੇਲਾ ਭਰਦਾ ਆ। ਔਰ ਇੱਕ ਮੈਨੂੰ ਪਤਾ ਆ ਹਰੀਪੁਰ ਬਾਬਿਆਂ ਦੇ ਮੇਲਾ ਭਰਦਾ ਆ, ਹੋਰ ਮੈਨੂੰ ਨਹੀਂ ਪਤਾ ਕਿੱਥੇ ਕਿੱਥੇ ਭਰਦਾ ਆ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਕਿ ਆਪਣੀ ਲੋਹੜੀ ਕਿਵੇਂ ਲੰਘੀ ਔਰ ਕਿੱਥੇ ਕਿੱਥੇ ਮੇਲਾ ਹੁੰਦਾ ਜੀ ਲੋਹੜੀ ਤੋਂ ਅਗਲੇ ਦਿਨ। ਲੋਹੜੀ ਤੋਂ ਅਗਲੇ ਦਿਨ ਦਾ ਬਲੌਗ ਹੈ ਇਹ, ਲੋਹੜੀ ਤੋਂ ਅਗਲੇ ਦਿਨ ਮੇਲਾ ਸੀ। ਸਾਰੇ ਜਣੇ ਦੱਸਿਓ ਕਿ ਕਿੱਥੇ ਕਿੱਥੇ ਮੇਲਾ ਭਰਦਾ ਹੈ ਲੋਹੜੀ ਦਾ, ਕਿੱਥੇ ਕਿੱਥੇ ਗਏ ਜੀ ਤੁਸੀਂ ਸਾਰੇ ਮੇਲਾ ਦੇਖਣ।
ਹਾਂਜੀ, ਆ ਜਾਓ ਜੀ, ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ। ਪਰ ਦਰਸ਼ਨ ਆਪਾਂ ਤੁਹਾਨੂੰ ਬਾਹਰ ਤੋਂ ਹੀ ਕਰਵਾ ਸਕਦੇ ਹਾਂ, ਕਿਉਂਕਿ ਅੰਦਰ ਕੈਮਰਾ ਫੋਨ ਲਿਜਾਣਾ ਅਲਾਊਡ ਨਹੀਂ ਹੈਗਾ। ਔਰ ਮੈਨੂੰ ਖੁਦ ਨੂੰ ਵੀ ਚੰਗਾ ਨਹੀਂ ਲੱਗਦਾ ਵੈਸੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰਾ ਲੈ ਕੇ ਜਾਣਾ। ਇਸ ਕਰਕੇ ਆਪਾਂ ਨੇ ਤੁਹਾਨੂੰ ਸਿਰਫ ਬਾਹਰ ਵੱਲ ਤੋਂ ਦਰਸ਼ਨ ਕਰਵਾਏ ਆ। ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਜੀ, ਕਿੰਨੀਆਂ ਸੋਹਣੀਆਂ ਲੜੀਆਂ ਲੱਗੀਆਂ ਹੋਈਆਂ ਗੁਰਦੁਆਰਾ ਸਾਹਿਬ 'ਤੇ, ਕਿੰਨਾ ਸੋਹਣਾ ਲੱਗ ਰਿਹਾ ਹੈ। ਆਪਾਂ ਤੁਹਾਨੂੰ ਸਿਰਫ ਬਾਹਰ ਵੱਲ ਤੋਂ ਦਰਸ਼ਨ ਕਰਵਾਏ ਆ। ਔਰ ਸਭ ਤੋਂ ਮੇਨ ਗੱਲ ਇਹ ਹੈ ਜੀ ਕਿ ਰੱਬ ਆਪਣੇ ਸਾਰਿਆਂ ਦੇ ਦਿਲ ਵਿੱਚ ਵੱਸਦਾ ਹੈ। ਹਾਂਜੀ, ਇਹ ਵੀਡੀਓ ਦੂਸਰੇ ਦਿਨ ਦੀ ਆ, ਦੂਸਰੇ ਦਿਨ ਸਵੇਰ ਦੀ। ਦੇਖੋ ਸਾਰੇ ਦੇ ਇੰਜੋਏ ਕਰੋ ਜੀ, ਸਾਰੇ ਬੱਚੇ ਇੰਜੋਏ ਕਰ ਰਹੇ ਆ, ਚੰਡੋਲ ਲੈ ਰਹੇ ਆ। ਬਹੁਤ ਵਧੀਆ ਵਧੀਆ ਸੋਹਣੇ ਸੋਹਣੇ ਚੰਡੋਲ ਲੱਗੇ ਹੋਏ ਸੀ। ਇੱਧਰ ਵੀ, ਹਲੇ ਤਾਂ ਦੂਸਰੀ ਸਾਈਡ ਵੀ ਬਹੁਤ ਚੰਡੋਲ ਲੱਗੇ ਹੋਏ ਸੀ। ਉੱਧਰ ਬਾਜ਼ਾਰ 'ਚ ਜਾਣ ਦਾ ਮੇਰਾ ਟਾਈਮ ਨਹੀਂ ਲੱਗਿਆ, ਕਿਉਂਕਿ ਆਪਣਾ ਇੱਥੇ ਸਟਾਲ ਲੱਗਿਆ ਹੋਇਆ, ਤਾਂ ਇਸ ਕਰਕੇ ਜ਼ਿਆਦਾ ਮੇਲਾ ਮੇਰੇ ਤੋਂ ਨਹੀਂ ਘੁੰਮਿਆ ਗਿਆ। ਔਰ ਨੂਰ ਨੇ ਆਪਣੇ ਨੇ ਕੋਈ ਚੰਡੋਲ ਨਹੀਂ ਛੱਡਿਆ ਜਿਹਦੇ 'ਚ ਨਾ ਝੂਟੇ ਲਿੱਤੇ ਹੋਵੇ। ਸਾਰੇ ਚੰਡੋਲਾਂ ਵਿੱਚ ਨੂਰ ਨੇ ਆਪਣੇ ਨੇ ਇੰਜੋਏ ਕੀਤਾ ਆ। ਨੂਰ ਨੇ ਕੀ, ਸ਼ਾਨੂ ਨੇ, ਇਸ਼ੂ ਨੇ, ਸਾਰਿਆਂ ਨੇ ਬਹੁਤ ਚੰਡੋਲ ਲੈ ਲੈ ਕੇ ਇੰਜੋਏ ਕਰਿਆ ਆ ਮੇਲਾ ਘੁੰਮ ਘੁੰਮ ਕੇ, ਕਿਉਂਕਿ ਚੰਡੋਲ ਵਾਲਿਆਂ ਨਾਲ ਆਪਣੀ ਹੋ ਗਈ ਸੀ ਜੀ ਜਾਣ ਪਛਾਣ। ਇਸ ਕਰਕੇ ਬਸ ਫਿਰ ਇਹਨਾਂ ਨੇ ਲੁੱਟੇ ਫੁੱਲ ਨਜ਼ਾਰੇ ਚੰਡੋਲਾਂ ਵਿੱਚ ਝੂਟੇ ਲੈ ਲੈ ਕੇ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਚੰਡੋਲ, ਕਿੰਨੇ ਪਿਆਰੇ ਪਿਆਰੇ ਬੱਚੇ ਇੰਜੋਏ ਕਰਦੇ ਆ। ਇਹਨਾਂ ਨੂੰ ਦੇਖ ਕੇ ਆਪਾਂ ਨੂੰ ਵੀ ਆਪਣਾ ਬਚਪਨ ਯਾਦ ਆ ਜਾਂਦਾ ਆ ਕਿ ਆਪਾਂ ਵੀ ਚੰਡੋਲ ਲੈਂਦੇ ਹੁੰਦੇ ਸੀ। ਦੇਖੋ, ਫਾਸਟ ਫੂਡ ਦੀਆਂ ਰੇਹੜੀਆਂ ਪੂਰੀਆਂ ਲੱਗੀਆਂ ਹੋਈਆਂ ਔਰ ਭੰਡਾਰੇ ਵੀ ਲੱਗੇ ਹੋਏ ਤੇ ਜੀ ਬਹੁਤ ਤਰ੍ਹਾਂ ਦੇ।
ਪਰ ਅਸਲੀ ਸ਼ੌਕ ਤਾਂ ਬਚਪਨ ਵੇਲੇ ਹੀ ਹੁੰਦਾ ਤਾ, ਜਦੋਂ ਹਰ ਚੀਜ਼ ਦਾ ਸ਼ੌਂਕ ਹੁੰਦਾ ਤਾ ਕਿ ਮੇਲਾ ਦੇਖਣ ਜਾਣਾ ਆ। ਹੁਣ ਤਾਂ ਬਸ ਕੋਈ ਸ਼ੌਕ ਸ਼ੌਕ ਨਹੀਂ ਰਹਿ ਗਿਆ। ਤੁਸੀਂ ਵੀ ਦੱਸਿਓ ਜੀ ਜ਼ਰੂਰ ਕਮੈਂਟ ਕਰਕੇ ਕਿੱਥੇ ਕਿੱਥੇ ਮੇਲਾ ਲੱਗਿਆ ਤਾ, ਲੋਹੜੀ ਤੋਂ ਅਗਲੇ ਦਿਨ ਕੌਣ ਕੌਣ ਮੇਲਾ ਦੇਖਣ ਗਿਆ, ਸਾਰੇ ਜਣੇ ਦੱਸਿਓ ਜੀ। ਔਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਕਮੈਂਟਾਂ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਆ। ਵੈਸੇ ਮੈਨੂੰ ਖੁਦ ਨੂੰ ਵੀ ਪਤਾ ਹਲੇ ਬਹੁਤ ਜ਼ਿਆਦਾ ਵਧੀਆ ਤਾਂ ਨਹੀਂ, ਪਰ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਕੁ ਹੋ ਸਕਿਆ ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਸ ਤੁਸੀਂ ਸਪੋਰਟ ਕਰਦੇ ਰਹੋ ਜੀ ਮੈਨੂੰ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਹੌਸਲਾ ਅਫਜ਼ਾਈ ਕਰਿਓ ਤਾਂ ਹੀ ਆਪਾਂ ਅੱਗੇ ਵਧੀਆ ਕੰਮ ਕਰਾਂਗੇ ਜੀ। ਆ ਦੇਖੋ ਜੀ ਨੂਰ ਆਪਣਾ, ਇਹਦੇ ਪੈਰ 'ਚ ਆ ਗਈ ਸੀ ਮੋਚ ਮਿੱਕੀ ਮਾਊਸ ਵਿੱਚ ਤੋਂ, ਇਸ ਕਰਕੇ ਹੁਣ ਇਹ ਬੈਠਾ ਰਹੇ ਟਿਕ ਕੇ, ਨਹੀਂ ਤਾਂ ਇਹ ਕਿੱਥੇ ਟਿਕ ਕੇ ਬੈਠਣ ਵਾਲਾ।
ਉਹ ਡੈਡੀ ਛੱਡਣ ਵੀ ਲਾਂਗੇ ਹੈਮੇ, ਉਹ ਛੱਡਣ ਵੀ ਲਾਂਗੇ ਸਮਾਨ ਨੂੰ।
ਕੌਣ?
ਉਹ ਛੱਡਣ ਲਾਂਗੇ ਰੇੜੀ ਵਾਲੇ, ਰੇੜੀ ਵਾਲੇ। ਪਤਾ ਨਹੀਂ ਕੌਣ ਤਾਂ ਛੱਡਣ ਵੀ ਲਾਂਗੇ, ਪਰ ਇਹ ਜਿਹੀ ਰੇੜੀ ਤਾਂ ਲੈ ਕੇ ਲਾਂਗੇ। ਡੈਡੀ ਨੇ ਟੰਕੀਆਂ ਨਹੀਂ ਮੁੱਕਦੀਆਂ ਡੈਡੀ ਦੀ ਇੱਕ ਤਾਂ।